ਹਾਂਜੀ, ਤੁਸੀਂ ਵੀ ਦੁੱਧ ਖੰਡ ਵਾਲਾ ਫੇਸ਼ੀਅਲ ਕਰ ਲੋਗੇ ਨਾ, ਤੁਹਾਡੀ ਸਕਿਨ ਇੱਕਦਮ ਚਮਕ ਜਾਏਗੀ, ਇੱਕਦਮ ਬ੍ਰਾਈਟ ਹੋ ਜਾਵੇਗੀ। ਦਾਗ ਧੱਬੇ ਜਿਹੜੇ ਤੁਹਾਡੇ ਹੌਲੀ ਹੌਲੀ ਲਾਈਟ ਹੋਣੇ ਸ਼ੁਰੂ ਹੋ ਜਾਣੇ ਨੇ ਜੇ ਤੁਸੀਂ ਇਹ ਵਾਲਾ ਫੇਸ਼ੀਅਲ ਕਰਨ ਲੱਗ ਗਏ। ਬਹੁਤ ਵਧੀਆ ਫੇਸ਼ੀਅਲ ਹੈ। ਵੀਡੀਓ ਪੂਰੀ ਦੇਖਣਾ, ਸਕਿਪ ਨਹੀਂ ਕਰਨਾ ਹੈਗਾ, ਕਿਉਂਕਿ ਅਧੂਰੀ ਜਾਣਕਾਰੀ ਚੰਗੀ ਨਹੀਂ ਹੁੰਦੀ। ਤੇ ਪੂਰੀ ਜਾਣਕਾਰੀ ਲਓ, ਕਿਹੜੀ ਕਿਹੜੀ ਚੀਜ਼ਾਂ ਪਾ ਕੇ ਆਪਾਂ ਫੇਸ਼ੀਅਲ ਕਰ ਸਕਦੇ ਹਾਂ ਤਾਂ ਜੋ ਸਾਡੀ ਗਰਮੀਆਂ ਦੇ ਵਿੱਚ ਸਕਿਨ ਜਿਹੜੀ ਹੈ ਚਮਕਦੀ ਰਵੇ ਔਰ ਜਿਹੜਾ ਪਸੀਨਾ ਆਉਂਦਾ, ਓਇਲੀ ਸਕਿਨ ਹੋ ਜਾਂਦੀ, ਉਹ ਤੋਂ ਆਪਣੀ ਸਕਿਨ ਕਿੱਦਾਂ ਬਚ ਸਕਦੀ ਹੈ ਤੇ ਕਿੱਦਾਂ ਆਪਾਂ ਸਕਿਨ ਨੂੰ ਗਲੋਇੰਗ ਕਰ ਸਕਦੇ ਹਾਂ ਤੇ ਕਿੱਦਾਂ ਆਪਾਂ ਝੁਰੜੀਆਂ ਠੀਕ ਕਰ ਸਕਦੇ ਹਾਂ ਆਪਣੀਆਂ, ਆਪਣੇ ਕਾਲੇ ਦਾਗ ਜਿਹੜੇ ਪੈ ਜਾਂਦੇ ਨੇ, ਟੈਨ ਹੋ ਜਾਂਦੀ ਹੈ ਚਿਹਰੇ ਤੇ, ਉਹਨੂੰ ਕਿੱਦਾਂ ਠੀਕ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਚੈਨਲ ਤੇ ਜਿਹੜੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਵੀਡੀਓ ਤੇ ਜਿਹੜੀ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ ਔਰ ਜਿਹੜੀ ਵੀ ਜਾਣਕਾਰੀ ਹੋਵੇਗੀ ਤੁਹਾਨੂੰ ਮਿਲਦੀ ਰਹੇਗੀ। ਔਰ ਆਪਣੀ ਸਕਿਨ ਨੂੰ ਇੱਕਦਮ ਬ੍ਰਾਈਟ ਬਣਾਓ, ਇੱਕਦਮ ਟਾਈਟ ਬਣਾਓ, ਠੀਕ ਹੈ। ਜਿਹੜੇ ਟਾਈਮ ਤੋਂ ਪਹਿਲਾਂ ਹੀ ਬੁੱਢੇ ਹੋਣੇ ਸ਼ੁਰੂ ਹੋ ਗਏ ਨੇ, ਸਕਿਨ ਸਾਡੀ ਢਲਕਣੀ ਸ਼ੁਰੂ ਹੋ ਗਈ ਹੈ, ਤਾਂ ਤੁਸੀਂ ਆਪਣੀ ਸਕਿਨ ਨੂੰ ਕਿੱਦਾਂ ਟਾਈਟ ਕਰ ਸਕਦੇ ਹੋ, ਕਿੱਦਾਂ ਬ੍ਰਾਈਟ ਕਰ ਸਕਦੇ ਹੋ, ਸਾਰੇ ਟਿਪਸ ਤੁਹਾਡੇ ਨਾਲ ਸ਼ੇਅਰ ਕੀਤੇ ਜਾਂਦੇ ਨੇ। ਕਿਉਂਕਿ ਮੈਂ 40 ਈਅਰ ਤੋਂ ਉੱਪਰ ਹੋ ਗਈ ਹਾਂ ਤੇ 40 ਤੋਂ ਉੱਪਰ ਮੇਰੀ ਏਜ ਹੋ ਚੱਲੀ ਹੈ, ਤਾਂ ਵੀ ਮੇਰੀ ਸਕਿਨ ਤੁਸੀਂ ਦੇਖ ਸਕਦੇ ਹੋ ਬਿਲਕੁਲ ਟਾਈਟ ਪਈ ਹੈ, ਕੋਈ ਰਿੰਕਲ ਨਹੀਂ ਹੈਗਾ, ਕੋਈ ਦਾਗ ਨਹੀਂ, ਕੋਈ ਧੱਬਾ ਨਹੀਂ। ਕਿਹੜੀਆਂ ਕਿਹੜੀਆਂ ਚੀਜ਼ਾਂ ਲਗਾ ਕੇ ਮੈਂ ਆਪਣੀ ਫੇਸ ਨੂੰ ਇੱਕਦਮ ਟਾਈਟ ਰੱਖਿਆ ਹੋਇਆ ਹੈ, ਇੱਕਦਮ ਯੰਗ ਰੱਖਿਆ ਹੋਇਆ ਹੈ ਕਿ ਜਿਹੜੀ ਮੇਰੀ ਏਜ ਪਤਾ ਹੀ ਨਹੀਂ ਚੱਲਦੀ। ਤੁਸੀਂ ਵੀ ਇਸ ਤਰੀਕੇ ਨਾਲ ਆਪਣਾ ਧਿਆਨ ਰੱਖੋਗੇ ਤੇ ਆਪਣੀ ਜਿਹੜੀ ਏਜ ਹੈ ਨਾ ਉਹ ਛੁਪਾ ਲਓਗੇ। ਅਗਰ ਤੁਸੀਂ 50 ਸਾਲ ਦੇ ਹੋਵੋਗੇ ਨਾ ਤੇ ਤੁਸੀਂ 35 ਸਾਲ ਦੇ ਨਜ਼ਰ ਆਓਗੇ, ਅਗਰ ਤੁਸੀਂ ਮੇਰੇ ਤਰੀਕੇ ਨਾਲ ਆਪਣੀ ਸਕਿਨ ਦੀ ਕੇਅਰ ਕਰਨ ਲੱਗ ਗਏ। ਜਿੱਦਾਂ ਮੈਨੂੰ ਮੇਰੀ ਬੇਟੀ ਦੇ, ਮੈਂ ਜਦ ਵੀ ਜਾਂਦੇ ਆ ਨਾ, ਸਾਰੇ ਕਹਿੰਦੇ ਨੇ ਤੁਸੀਂ ਭੈਣਾਂ ਭੈਣਾਂ ਲੱਗਦੀਆਂ, ਤੁਸੀਂ ਲੱਗਦਾ ਹੀ ਨਹੀਂ ਹੈਗਾ ਕਿ ਤੁਸੀਂ ਮਾਵਾਂ ਧੀਆਂ ਹੋ। ਠੀਕ ਹੈ, 20 ਸਾਲ ਦੀ ਮੇਰੀ ਬੇਟੀ ਹੋ ਚੱਲੀ ਹੈ ਤੇ ਤੁਸੀਂ ਦੇਖ ਸਕਦੇ ਹੋ ਮੇਰੀ ਸਕਿਨ ਹਲੇ ਵੀ ਬਿਲਕੁਲ ਟਾਈਟ ਔਰ ਰਿੰਕਲ ਫ੍ਰੀ ਪਈ ਹੈ, ਠੀਕ ਹੈ। ਚਲੋ ਜੀ, ਆਪਾਂ ਫੇਸ਼ੀਅਲ ਕਰਦੇ ਹਾਂ। ਮੈਂ ਕੋਈ ਵੀ ਮੇਕਅਪ ਨਹੀਂ ਕੀਤਾ ਹੈਗਾ। ਜਦੋਂ ਵੀ ਤੁਸੀਂ ਫੇਸ਼ੀਅਲ ਕਰਨਾ, ਕੋਈ ਵੀ ਮੇਕਅਪ ਨਹੀਂ ਲੱਗਾ ਹੋਣਾ ਚਾਹੀਦਾ, ਕੋਈ ਵੀ ਕਿਸੇ ਪ੍ਰਕਾਰ ਦੀ ਕਰੀਮ ਵਗੈਰਾ ਨਹੀਂ ਲੱਗੀ ਹੋਣੀ ਚਾਹੀਦੀ, ਬਿਲਕੁਲ ਫੇਸ ਨੂੰ ਵਾਸ਼ ਕੀਤਾ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਚਲੋ ਜੀ, ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰੀਕੇ ਨਾਲ ਬਣਾਉਣਾ ਹੈ ਵਾਲਾ ਫੇਸ਼ੀਅਲ। ਪਹਿਲਾਂ ਤੁਸੀਂ ਲੈਣਾ ਕੱਚਾ ਦੁੱਧ। ਕੱਚਾ ਦੁੱਧ ਬਹੁਤ ਜ਼ਰੂਰੀ ਹੁੰਦਾ ਸਾਡੀ ਸਕਿਨ ਵਾਸਤੇ, ਸਾਡੀ ਸਕਿਨ ਨੂੰ ਇੱਕਦਮ ਨਾ ਬ੍ਰਾਈਟ ਰੱਖਦਾ ਔਰ ਠੰਡਾ ਰੱਖਦਾ ਹੈ। ਗਰਮੀਆਂ ਵਿੱਚ ਜਿੰਨੀ ਚੀਜ਼ ਤੁਸੀਂ ਠੰਡੀ ਇਸਤੇਮਾਲ ਕਰੋਗੇ, ਤੁਹਾਡੀ ਸਕਿਨ ਓਨੀ ਹੀ ਟਾਈਟ ਰਹੇਗੀ, ਓਨੀ ਹੀ ਤੁਹਾਡੀ ਬੇਦਾਗ ਸਕਿਨ ਰਹੇਗੀ, ਠੀਕ ਹੈ। ਤੁਸੀਂ ਲੈਣਾ ਹੈ ਕੱਚਾ ਦੁੱਧ, ਕਿਉਂਕਿ ਸਰਦੀਆਂ ਵਾਲੇ ਅਲੱਗ ਹੁੰਦੇ ਨੇ ਫੇਸ਼ੀਅਲ, ਗਰਮੀਆਂ ਵਾਲੇ ਅਲੱਗ ਹੁੰਦੇ ਨੇ ਤੇ ਸਕਿਨ ਨੂੰ ਕੋਈ ਖੁਸ਼ਕ ਕਰ ਦਿੰਦੇ ਨੇ ਜਾਂ ਡਰਾਈ ਕਰ ਦਿੰਦੇ ਨੇ ਜਾਂ ਜ਼ਿਆਦਾਪਨ ਜਾਂ ਕਿਸੇ ਦੀ ਸਕਿਨ ਜਿਹੜੀ ਜ਼ਿਆਦਾ ਚਿਕਨਾਹਟ ਵਾਲੀ ਹੋ ਜਾਂਦੀ। ਇਸ ਕਰਕੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਹੁੰਦੇ ਨੇ ਫੇਸ਼ੀਅਲ ਹੁੰਦੇ ਨੇ। ਇਹ ਨੋਰਮਲ ਜਿਨ੍ਹਾਂ ਦੀ ਹੈਗੀ ਨਾ ਸਕਿਨ, ਜਿੱਦਾਂ ਮਤਲਬ ਕਿ ਹਰ ਸਕਿਨ ਦੇ ਅਕੋਰਡਿੰਗ ਇਹ ਵਾਲਾ ਫੇਸ਼ੀਅਲ ਹੈ। ਜਿੱਦਾਂ ਦੀ ਮਰਜ਼ੀ ਸਕਿਨ ਹੋਵੇ, ਇਹ ਵਾਲਾ ਫੇਸ਼ੀਅਲ ਤੁਸੀਂ ਕਰ ਸਕਦੇ ਹੋ। ਓਇਲੀ ਹੋਏਗੀ, ਡਰਾਈ ਹੋਏਗੀ, ਤੁਸੀਂ ਇਹ ਵਾਲਾ ਫੇਸ਼ੀਅਲ ਕਰ ਸਕਦੇ ਹੋ, ਠੀਕ ਹੈ। ਮਹੀਨੇ 'ਚ ਤੁਸੀਂ 5-6 ਵਾਰੀ ਵੀ ਕਰ ਸਕਦੇ ਹੋ। ਡੇਲੀ ਕਰਨਾ ਚਾਹੋ ਤਾਂ ਕੋਈ ਵੀ ਇਹਦਾ ਵਿਗਾੜ ਨਹੀਂ ਹੈਗਾ, ਕਰ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ, ਕੋਈ ਸਕਿਨ ਤੇ ਖਰਾਬ ਨਹੀਂ ਕਰੇਗਾ, ਠੀਕ ਹੈ।
ਪਹਿਲਾਂ ਲਿਆ ਆਪਾਂ ਕੱਚਾ ਦੁੱਧ, ਦੂਜਾ ਤੁਸੀਂ ਲੈਣਾ ਚਾਵਲਾਂ ਦਾ ਆਟਾ, ਠੀਕ ਹੈ, ਜਾਂ ਰਾਈਸ ਪਾਊਡਰ। ਚਾਵਲ ਤੁਸੀਂ ਬਣਿਆ ਬਣਾਇਆ ਆਟਾ ਲੈ ਕੇ ਆਉਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ। ਚਾਹੇ ਤੁਸੀਂ ਘਰੇ ਚਾਵਲਾਂ ਨੂੰ ਥੋੜਾ ਧੋ ਕੇ ਉਹਨੂੰ ਸੁਕਾ ਲਓ, ਸੁਕਾਉਣ ਤੋਂ ਬਾਅਦ ਤੇ ਉਹਨੂੰ ਮਿਕਸੀ 'ਚ ਪੀਸ ਲਓ, ਬਿਲਕੁਲ ਹੀ ਮਹੀਨ ਆਟਾ ਬਣ ਜਾਏਗਾ ਤੇ ਉਹ ਆਟਾ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਜਦੋਂ ਵੀ ਤੁਸੀਂ ਫੇਸ਼ੀਅਲ ਵਗੈਰਾ ਕਰਨਾ ਹੋਵੇ ਤੇ ਉਹ ਆਟੇ ਦਾ ਇਸਤੇਮਾਲ ਕਰ ਸਕਦੇ ਹੋ, ਠੀਕ ਹੈ। ਤੇ ਆ ਦੇਖੋ, ਇਹਦੇ ਵਿੱਚ ਪਾ ਲਿਆ ਆਪਾਂ ਚਾਵਲਾਂ ਦਾ ਆਟਾ ਪਾ ਲਿਆ, ਜਿੰਨਾ ਕੁ ਤੁਹਾਨੂੰ ਚਾਹੀਦਾ ਉਨਾ ਕੁ ਤੁਸੀਂ ਪਾ ਲਓ। ਮੇਨ ਇਹਦੇ ਵਿੱਚ ਪਾਣਾ ਆਪਾਂ ਬੂਰਾ ਚੀਨੀ, ਜਿਹਨੂੰ ਆਪਾਂ ਦੇਸੀ ਖੰਡ ਕਹਿੰਦੇ ਆ ਨਾ, ਬੂਰਾ ਚੀਨੀ ਜਿਹੜੀ ਹੁੰਦੀ ਹੈ, ਸਾਡੀ ਸਕਿਨ ਵਾਸਤੇ ਬੂਰਾ ਚੀਨੀ ਬਹੁਤ ਵਧੀਆ ਹੁੰਦੀ ਹੈ, ਖਾਸ ਕਰਕੇ ਗਰਮੀਆਂ ਵਿੱਚ, ਕਿਉਂਕਿ ਗਰਮੀਆਂ ਦੇ ਵਿੱਚ ਸਾਨੂੰ ਚਾਹੀਦਾ ਵੀ ਸਾਡੀ ਜਿਹੜੀ ਸਕਿਨ ਹੈ ਇੱਕਦਮ ਚਮਕਦਾਰ ਚਾਹੀਦੀ ਹੈ ਤੇ ਇੱਕਦਮ ਸਾਡੀ ਸਕਿਨ ਜਿਹੜੀ ਹੈ ਲਚਕੀਲੀ ਸਾਨੂੰ ਬਹੁਤ ਪਸੰਦ ਹੈ। ਸਰਦੀਆਂ ਵਿੱਚ, ਗਰਮੀਆਂ ਵਿੱਚ ਲਚਕੀਲੀ ਸਕਿਨ ਬਹੁਤ ਪਸੰਦ ਹੁੰਦੀ ਹੈ। ਜਿਹੜੀ ਚੀਨੀ ਹੁੰਦੀ ਹੈ ਨਾ, ਸਾਡੀ ਸਕਿਨ ਨੂੰ ਪੋਲਿਸ਼ ਕਰਦੀ ਹੈ, ਖਾਸ ਕਰਕੇ ਬੂਰਾ ਚੀਨੀ, ਜਿਹਨੂੰ ਆਪਾਂ ਬੂਰਾ ਖੰਡ ਕਹਿੰਦੇ ਆ, ਖਾਂਡ ਵੀ ਕਹਿ ਦਿੰਦੇ ਆ। ਤੇ ਇਹਨੂੰ ਤੁਸੀਂ ਦਹੀਂ 'ਚ ਵੀ ਲਗਾ ਸਕਦੇ ਹੋ, ਤੁਸੀਂ ਦੁੱਧ ਵਿੱਚ ਵੀ ਇਹਨੂੰ ਲਗਾ ਸਕਦੇ। ਪਹਿਲਾਂ ਮੈਂ ਦੱਸਿਆ ਹੋਇਆ ਦਹੀਂ 'ਚ ਲਗਾਉਣਾ, ਦਹੀਂ 'ਚ ਕਿਸ ਪ੍ਰਕਾਰ ਨਾਲ ਲਗਾਉਣਾ ਤੇ ਦੁੱਧ 'ਚ ਕਿਸ ਪ੍ਰਕਾਰ ਨਾਲ ਲਗਾਉਣਾ ਹੈ। ਤੇ ਆਪਾਂ ਤਿੰਨੇ ਚੀਜ਼ਾਂ ਕਰ ਲਏ ਨੇ ਇੱਥੇ ਮਿਕਸ, ਠੀਕ ਹੈ। ਤੇ ਹੋਰ ਕੋਈ ਚੀਜ਼ 'ਚ ਪਾਣੀ ਨਹੀਂ ਹੈਗੀ, ਨਾ ਹੀ ਆਪਾਂ ਪਾਣੀ ਗਲਿਸਰੀਨ, ਨਾ ਹੀ ਪਾਣਾ ਸ਼ਹਿਦ, ਕਿਉਂਕਿ ਅੱਜ ਕੱਲ ਗਰਮੀ ਦੇ ਵਿੱਚ ਵੈਸੇ ਸਾਡੀ ਸਕਿਨ ਜਿਹੜੀ ਹੈ ਨਾ, ਮੋਇਸਚਰਾਈਜ਼ਰ ਜਿਹੜਾ ਨੈਚੁਰਲ ਹੀ ਹੁੰਦਾ ਹੈ ਤੇ ਉਹ ਚੀਜ਼ਾਂ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਨਾ ਆਪਾਂ ਗਲਿਸਰੀਨ ਦਾ ਇਸਤੇਮਾਲ ਕੀਤਾ ਤੇ ਨਾ ਹੀ ਆਪਾਂ ਕੀਤਾ ਇੱਥੇ ਹਨੀ ਦਾ। ਸਿਰਫ ਇਹੀ ਤਿੰਨ ਚੀਜ਼ਾਂ ਪਾ ਕੇ ਤੇ ਤੁਸੀਂ ਇਹ ਵਾਲੀ ਕਰੀਮ ਕਰ ਲੈਣੀ ਹੈ ਰੈਡੀ, ਠੀਕ ਹੈ। ਨਾ ਹੀ ਜ਼ਿਆਦਾ ਥਿਕ ਹੋਵੇ, ਨਾ ਹੀ ਜ਼ਿਆਦਾ ਪਤਲੀ ਹੋਵੇ, ਠੀਕ ਹੈ। ਇਸ ਤਰੀਕੇ ਨਾਲ ਵਾਲੀ ਕਰੀਮ ਕਰ ਲੈਣੀ ਹੈ ਤੁਸੀਂ ਰੈਡੀ। ਆ ਦੇਖੋ, ਬਹੁਤ ਸੋਹਣੀ ਕਰੀਮ ਬਣ ਕੇ ਹੋ ਗਈ ਰੈਡੀ ਸਿਰਫ ਤਿੰਨ ਚੀਜ਼ਾਂ ਨਾਲ। ਅਗਰ ਤੁਹਾਡਾ ਚਿਹਰਾ ਨਿਖਰਦਾ ਹੈ ਕਿ ਇਹ 10 ਰੁਪਏ ਦੀ ਚੀਜ਼ ਨਹੀਂ ਹੋਣੀ। 2 ਚਮਚੇ ਆਟਾ ਹੈ, 2 ਚਮਚੇ ਦੁੱਧ ਹੈ, ਥੋੜੀ ਜਿਹੀ ਚੀਨੀ ਹੈ। ਬੂਰਾ ਚੀਨੀ ਤੁਸੀਂ 100 ਗ੍ਰਾਮ ਲਿਆ ਕੇ ਰੱਖ ਲਓ, ਤੁਹਾਡੇ ਕੋਲ ਮੁੱਕਣੀ ਨਹੀਂ ਹੈਗੀ ਕਿੰਨਾ ਟਾਈਮ। ਜਿੰਨਾ ਮਰਜ਼ੀ ਤੁਸੀਂ ਫੇਸ਼ੀਅਲ ਕਰੋ, ਚਾਹੇ ਡੇਲੀ ਹੀ ਇਸਤੇਮਾਲ ਕਰੋ, ਕੋਈ ਇਹਦਾ ਵਿਗਾੜ ਨਹੀਂ ਹੈਗਾ, ਕੋਈ ਇਹਦਾ ਨੁਕਸਾਨ ਨਹੀਂ ਹੈਗਾ, ਠੀਕ ਹੈ। ਡੇਲੀ ਤੁਸੀਂ ਇਹਨੂੰ ਕਰ ਸਕਦੇ ਹੋ, ਠੀਕ ਹੈ। ਸਕਿਨ ਨੂੰ ਇਹ ਬ੍ਰਾਈਟ ਬਣਾਉਣ ਵਿੱਚ ਬਹੁਤ ਕਾਰਗਰ ਹੈ, ਠੀਕ ਹੈ। ਤੇ ਲਓ ਜੀ, ਆਪਾਂ ਕਰਦੇ ਹਾਂ ਫੇਸ਼ੀਅਲ। ਇਸ ਤਰੀਕੇ ਨਾਲ ਤੁਸੀਂ ਕਰੀਮ ਦਾ, ਇਹ ਦੇਖੋ, ਬਹੁਤ ਹੀ ਪਿਆਰੀ ਕਰੀਮ ਹੈ। ਆ ਦੇਖੋ, ਜਦੋਂ ਤੁਸੀਂ ਇਹਦੇ ਨਾਲ ਆਪਣਾ ਸਕਿਨ ਦੀ ਮਸਾਜ ਕਰੋਗੇ ਨਾ, ਜਿਹੜੀ ਚੀਨੀ ਹੁੰਦੀ ਨਾਲੇ ਤਾਂ ਸਕਰਬ ਕਰ ਦੂਗੀ, ਠੀਕ ਹੈ, ਨਾਲੇ ਤੁਹਾਡੀ ਜਿਹੜੀ ਅੰਦਰ ਦੇ ਪੋਰਸ ਦੇ ਵਿੱਚ ਗੰਦਗੀ ਫਸੀ ਹੁੰਦੀ ਉਹਨਾਂ ਨੂੰ ਬਾਹਰ ਕੱਢ ਦੇਗੀ ਔਰ ਰੰਗ ਨਿਖਾਰਨ ਵਿੱਚ ਬਹੁਤ ਕਾਰਗਰ ਹੈ, ਠੀਕ ਹੈ। ਦੋ ਚੀਜ਼ਾਂ ਹੋ ਜਾਂਦੀਆਂ ਨੇ, ਇਹਦੇ ਨਾਲ ਸਕਰਬ ਹੋ ਜਾਂਦਾ, ਇਹਦੇ ਨਾਲ ਵੀ ਹੋ ਜਾਂਦਾ ਹੈ, ਜਿਹੜਾ ਚਿਹਰਾ ਹੁੰਦਾ ਉਹਦਾ ਪੋਲਿਸ਼ ਹੋ ਜਾਂਦੀ, ਜਿਵੇਂ ਕੋਰੀਅਨ ਟਾਈਪ ਸਕਿਨ ਹੁੰਦੀ ਹੈ ਨਾ, ਜਾਪਾਨ ਵਾਲੇ ਲੋਕਾਂ ਦੀ ਸਕਿਨ ਹੁੰਦੀ ਹੈ, ਇਸ ਤਰੀਕੇ ਨਾਲ ਸਕਿਨ ਤੁਹਾਡੇ ਹੋਣੀ ਸ਼ੁਰੂ ਹੋ ਜਾਣੀ ਅਗਰ ਤੁਸੀਂ ਡੇਲੀ ਆਪਣਾ ਧਿਆਨ ਰੱਖਦੇ ਹੋ। ਬਾਕੀ ਪਾਣੀ, ਵੱਧ ਤੋਂ ਵੱਧ ਪਾਣੀ ਪੀਓ। ਆਪਣੀ ਸਕਿਨ ਨੂੰ ਤੁਸੀਂ ਗੋਰਾ ਚਿੱਟਾ ਤੇ ਜਵਾਨ ਰੱਖਣਾ ਚਾਹੁੰਦੇ ਹੋ ਨਾ, ਵੱਧ ਤੋਂ ਵੱਧ ਪਾਣੀ ਪੀਆ ਕਰੋ। ਔਰ ਇੱਕ ਚੀਆ ਸੀਡ ਹੁੰਦੇ ਨੇ, ਠੀਕ ਹੈ, ਸਰਦੀਆਂ ਵਿੱਚ ਤੇ ਚਲੋ ਆਪਾਂ ਅਲਸੀ ਵਗੈਰਾ ਖਾ ਸਕਦੇ ਹਾਂ, ਤੇ ਗਰਮੀਆਂ ਦੇ ਵਿੱਚ ਚੀਆ ਸੀਡ ਜਿਹੜੇ ਹੁੰਦੇ ਨੇ ਨਾ, ਕਿਉਂਕਿ ਅਲਸੀ ਥੋੜ੍ਹੀ ਜਿਹੀ ਤਸੀਰ ਦੀ ਗਰਮ ਹੁੰਦੀ, ਚੀਆ ਸੀਡ ਜਿਹੜੇ ਹੁੰਦੇ ਨੇ ਨਾ, ਉਹ ਵੀ ਮੈਂ ਤੁਹਾਨੂੰ ਵੀਡੀਓ ਕੱਲ੍ਹ ਨੂੰ ਬਣਾ ਦੇਵਾਂਗੀ। ਮੈਂ ਉਹ ਇੱਕ ਗਲਾਸ ਰਾਤ ਨੂੰ ਭੇ ਕੇ ਰੱਖ ਲੈਂਦੀ, ਇੱਕ ਚਮਚਾ, ਠੀਕ ਹੈ, ਇੱਕ ਗਲਾਸ ਪਾਣੀ ਦੇ ਵਿੱਚ। ਤੇ ਸਵੇਰੇ ਸਵੇਰੇ ਪਹਿਲਾਂ ਤਾਂ ਮੈਂ ਉਹ ਪੀਂਦੀ ਹੁੰਦੀ ਹਾਂ, ਦੋ ਗਲਾਸ ਪਾਣੀ ਦੇ ਕਰ ਲੈਂਦੀ, ਇੱਕ ਗਲਾਸ 'ਚ ਭੇ ਕੇ ਫਿਰ ਉਹਨੂੰ ਦੋ ਗਲਾਸ ਪਾਣੀ, ਇੱਕ ਗਲਾਸ ਹੋਰ ਪਾਣੀ ਪਾ ਕੇ ਦੋ ਗਲਾਸ ਪਾਣੀ ਜਿਹੜਾ ਸੁਬਾਹ ਉੱਠ ਕੇ ਚੀਆ ਸੀਡ ਵਾਲੇ ਪੀਂਦੀ ਹੁੰਦੀ ਹਾਂ। ਜਦੋਂ ਆਪਾਂ ਨਾ 30 ਪਲੱਸ ਹੋਣ ਲੱਗ ਜਾਂਦੇ ਹਾਂ, ਜਦੋਂ ਆਪਾਂ 30 ਤੋਂ ਉੱਪਰ ਜਾਣ ਲੱਗਦੇ ਹਾਂ, ਹਨਾ, ਸਾਡੀ ਸਕਿਨ ਦੇ ਕੁਛ ਇੱਦਾਂ ਦੇ ਤੱਤ ਹੁੰਦੇ ਨੇ ਜਿਹੜੇ ਘੱਟ ਹੋਣੇ ਸ਼ੁਰੂ ਹੋ ਜਾਂਦੇ ਨੇ, ਜਿਹੜੇ ਸਾਡੀ ਸਕਿਨ ਨੂੰ ਬੁੱਢਾ ਕਰਨ ਵਿੱਚ ਬਹੁਤ ਹੁੰਦੇ ਨੇ, ਮਤਲਬ ਕਿ ਕਾਰਗਰ ਜੇ, ਔਰ ਸਾਡੀ ਸਕਿਨ ਨੂੰ ਬੁੱਢਾ ਕਰਦੇ ਨੇ। ਸਾਡੀ ਸਕਿਨ ਦਾ ਜਿਹੜਾ ਕੋਲੇਜਨ ਹੁੰਦਾ ਘਟਦਾ ਜਾਂਦਾ, ਗਲੋ ਘਟਦਾ ਜਾਂਦਾ ਹੈ। ਤੇ ਜਿਹੜਾ ਤੁਸੀਂ ਚੀਆ ਸੀਡ ਦੀ ਤੁਸੀਂ ਖਾਣ ਲੱਗ ਗਏ ਨਾ ਡੇਲੀ ਇੱਕ ਚਮਚਾ, ਉਹਦੇ ਨਾਲ ਦੋ ਫਾਇਦੇ ਨੇ। ਇੱਕ ਤਾਂ ਹੈਗਾ ਤੁਹਾਡੀ ਸਕਿਨ ਜਿਹੜੀ ਹੈ ਜਵਾਨ ਰਹੇਗੀ, ਚਮਕਦਾਰ ਰਹੇਗੀ। ਤੁਸੀਂ ਨਾ ਫਰਕ ਦੇਖਿਓ, ਤੁਸੀਂ 15 ਦਿਨ ਚੀਆ ਸੀਡ ਸੁਕਾਰਾ ਪੀ ਕੇ ਦੇਖਿਓ ਡੇਲੀ, ਤੁਹਾਡੀ ਸਕਿਨ ਦੇ ਵਿੱਚ ਇੰਨੇ ਚੇਂਜ ਨਜ਼ਰ ਆਏਗਾ ਨਾ, ਤੁਸੀਂ ਖੁਦ ਬ ਖੁਦ ਹੈਰਾਨ ਹੋਵੋਗੇ, ਸਾਡੀ ਸਕਿਨ ਵਿੱਚ ਇੱਕ ਚਮਕ ਜਿਹੀ ਆ ਗਈ ਹੈ, ਸਾਡੀ ਸਕਿਨ ਵਿੱਚ ਇੱਕ ਜਾਨ ਆ ਗਈ ਹੈ, ਸਾਡੀ ਸਕਿਨ ਇੱਕਦਮ ਸਾਫ਼ ਨਜ਼ਰ ਆਉਣ ਲੱਗ ਗਈ, ਸਾਰੇ ਤੁਹਾਨੂੰ ਪੁੱਛਣਗੇ। ਔਰ ਉਹ ਤੁਸੀਂ ਪੀਓ, ਨਾਲੇ ਤਾਂ ਤੁਹਾਡਾ weight ਘਟਦਾ ਉਹਦੇ ਨਾਲ, ਜਿਨ੍ਹਾਂ ਦਾ weight ਵਧਿਆ ਹੋਇਆ, ਠੀਕ ਹੈ। ਤੇ ਕਿਉਂਕਿ ਆਪਾਂ ਸਵੇਰੇ ਸਵੇਰੇ ਜਦੋਂ ਉਹ ਪੀ ਲੈਂਦੇ ਹਾਂ ਨਾ, ਸਾਡਾ ਪੇਟ ਜਿਹੜਾ ਇੱਕਦਮ ਰੱਜਿਆ ਰੱਜਿਆ ਰਹਿੰਦਾ, ਇੱਦਾਂ ਲੱਗਦਾ ਵੀ ਅਸੀਂ ਰੋਟੀ ਖਾ ਲਈ ਰੱਜ ਕੇ। ਤੇ ਦੂਜਾ ਤੁਹਾਡੀ ਸਕਿਨ ਨੂੰ ਉਹ ਮੋਇਸਚਰਾਈਜ਼ਰ ਰੱਖੇਗਾ ਔਰ ਤੁਹਾਡੀ ਸਕਿਨ ਨੂੰ ਗੋਰਾ ਚਿੱਟਾ ਰੱਖੇਗਾ ਔਰ ਝੁਰੜੀਆਂ ਨਹੀਂ ਤੁਹਾਡੇ ਆਉਣਗੀਆਂ ਚਿਹਰੇ ਤੇ, ਠੀਕ ਹੈ, ਜਿਹੜੀ ਟਾਈਮ ਤੋਂ ਪਹਿਲਾਂ ਝੁਰੜੀਆਂ ਆ ਜਾਂਦੀਆਂ ਨੇ। ਤੇ ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਇਹ ਲਗਾ ਲਿਆ ਹੈ ਖੰਡ ਚੀਨੀ ਫੇਸ਼ੀਅਲ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰੀ ਜਾਓ, ਬਹੁਤ ਵਧੀਆ ਹੁੰਦਾ। ਚਾਵਲਾਂ ਦਾ ਆਟਾ ਜਿਹੜਾ ਸਾਡੀ ਸਕਿਨ ਲਈ ਬਹੁਤ ਹੁੰਦਾ ਵਧੀਆ, ਠੀਕ ਹੈ। ਤੇ ਧੋਣ ਤੋਂ ਬਾਅਦ ਤੁਸੀਂ ਮੋਇਸਚਰਾਈਜ਼ਰ ਜ਼ਰੂਰ ਲਗਾਉਣਾ। ਜਦੋਂ ਵੀ ਤੁਸੀਂ ਫੇਸ਼ੀਅਲ ਕਰਕੇ ਆਪਣੇ ਫੇਸ ਨੂੰ ਵਾਸ਼ ਕਰਦੇ ਹੋ ਤੇ ਤੁਸੀਂ ਕੋਈ ਨਾ ਕੋਈ ਮੋਇਸਚਰਾਈਜ਼ਰ ਜ਼ਰੂਰ ਲਗਾਇਆ ਕਰੋ, ਠੀਕ ਹੈ। ਮੇਰੇ ਕੋਲ ਵੀ ਇਹ ਵਾਲਾ ਮੋਇਸਚਰਾਈਜ਼ਰ ਪਿਆ ਹੋਇਆ ਹੈ, ਠੀਕ ਹੈ। ਤੇ ਜਿਹੜਾ ਮਰਜ਼ੀ ਤੁਸੀਂ ਮੋਇਸਚਰਾਈਜ਼ਰ ਲੈਕਮੀ ਦਾ ਲੈ ਲਓ, ਚਾਹੇ ਤੁਸੀਂ ਜਿਹੜਾ ਮਰਜ਼ੀ ਤੁਸੀਂ ਲੈ ਕੇ ਆਪਣਾ ਮੋਇਸਚਰਾਈਜ਼ਰ ਕਰ ਸਕਦੇ ਹੋ। ਜਿਨ੍ਹਾਂ ਨੂੰ ਕਈ ਭੈਣਾਂ ਦਾ ਕਮੈਂਟ ਸੀਗਾ ਕਿ ਦੀਦੀ, ਸਾਡੀ ਜਿਹੜੀ ਐਲੋਵੇਰਾ ਜੈਲ ਹੁੰਦੀ, ਕਿਉਂਕਿ ਮੈਨੂੰ ਸੂਟ ਕਰ ਜਾਂਦੀ, ਮੈਂ ਲਗਾਉਂਦੀ ਹੁੰਦੀ ਹਾਂ। ਕਈਆਂ ਭੈਣਾਂ ਦਾ ਕਹਿਣਾ ਹੈ ਕਿ ਦੀਦੀ, ਸਾਡੀ ਸਕਿਨ ਤੇ ਨਾ ਐਲੋਵੇਰਾ ਜੈਲ ਸੂਟ ਨਹੀਂ ਕਰਦੀ, ਸਾਡੀ ਸਕਿਨ ਡਰਾਈ ਹੋ ਜਾਂਦੀ ਹੈ। ਤੁਸੀਂ ਕੀ ਕਰਿਆ ਕਰੋ, ਇੱਕ ਬੂੰਦ ਉਹਦੇ ਵਿੱਚ ਚਾਹੇ ਨਾਰੀਅਲ ਦਾ ਤੇਲ ਮਿਕਸ ਕਰ ਲਿਆ ਕਰੋ, ਚਾਹੇ ਤੁਸੀਂ ਓਲਿਵ ਆਇਲ ਹੈਗਾ ਉਹ ਪਾ ਲਿਆ ਕਰੋ, ਜਾਂ ਤੁਹਾਡੇ ਕੋਲ ਦੇਸੀ ਘਿਓ ਹੈਗੇ ਨਾ ਤੇ ਉਹ ਇੱਕ ਬੂੰਦ ਐਡ ਕਰਕੇ ਉਹ ਲਗਾਇਆ ਕਰੋ, ਠੀਕ ਹੈ। ਫਿਰ ਨਹੀਂ ਤੁਹਾਡੀ ਸਕਿਨ ਡਰਾਈ ਹੁੰਦੀ ਤੇ ਸਕਿਨ ਇੱਕਦਮ ਚਮਕਦਾਰ ਰਹੇਗੀ ਔਰ ਸਕਿਨ ਦਾ ਮੋਇਸਚਰਾਈਜ਼ਰ ਜਿਹੜਾ ਬਣਿਆ ਰਹੇਗਾ। ਤੇ ਲਓ ਜੀ, ਆਪਾਂ ਹੁਣ ਦੇਖੋ ਮਸਾਜ ਕਰ ਲਈ। ਹੁਣ ਮੈਂ 5 ਮਿੰਟ ਇਹਦੀ ਫੇਸ਼ੀਅਲ ਮਸਾਜ ਕਰਦੀ ਹਾਂ। ਉਸ ਤੋਂ ਬਾਅਦ ਥੋੜ੍ਹਾ ਜਿਹਾ ਪੈਕ ਜਿਹੜਾ ਮੈਂ ਲਗਾ ਕੇ ਰੱਖਾਂਗੀ, ਤਾਂ ਜੋ ਜਿਹੜੀ ਸਕਿਨ ਹੈ ਨਾ ਇੱਕਦਮ ਸਾਫ਼ ਹੋ ਜਾਵੇ। ਤੁਸੀਂ ਦੇਖ ਹੀ ਸਕਦੇ ਹੋ, ਹੁਣੇ ਦੇਖ ਲਓ ਤੁਸੀਂ, ਗਲੋ ਦੇਖੋ।
ਯਾਨੀ ਕਿ ਮਸਾਜ ਕਰਨ ਨਾਲ ਹੀ ਆ ਦੇਖੋ, ਦੇਖੋ ਕਿੰਨਾ ਰੰਗ ਸਾਫ਼ ਲੱਗ ਰਿਹਾ ਨਾ, ਤੇ ਦੇਖੋ ਤੇ ਕਿੰਨਾ ਗੰਦਾ ਗੰਦਾ ਹੋ ਗਿਆ ਇਹ ਵਾਲਾ, ਕਿਉਂਕਿ ਜਿਹੜੀ ਸਕਿਨ ਦੇ ਅੰਦਰ ਮੈਲ ਜੰਮੀ ਹੁੰਦੀ ਹੈ ਨਾ, ਸਾਰੀ ਹੀ ਇਹ ਵਾਲਾ ਜਿਹੜਾ ਫੇਸ਼ੀਅਲ ਕੱਢ ਦਿੰਦਾ ਹੈ, ਠੀਕ ਹੈ। ਹੁਣ ਮੈਂ ਮਸਾਜ ਕਰਕੇ ਫਿਰ ਵਾਸ਼ ਕਰਕੇ ਆਉਂਦੀ ਹਾਂ ਚਿਹਰੇ ਨੂੰ, ਫਿਰ ਤੁਸੀਂ ਦੇਖਿਓ ਰਿਜ਼ਲਟ ਬਹੁਤ ਹੀ ਦੇਖ ਸਕਦੇ ਹੋ, ਚਮਕ ਦੇਖ ਲਓ, ਕਿੰਨਾ ਗਲੋ ਆ ਗਿਆ ਹੈ। ਮਸਾਜ ਕੀਤੀ 10 ਮਿੰਟ, ਫਿਰ ਫੇਸ ਪੈਕ ਨੂੰ ਲਗਾ ਕੇ ਰੱਖਿਆ ਸੀ, ਉਸ ਤੋਂ ਬਾਅਦ ਫਿਰ ਮਸਾਜ ਕਰਕੇ ਫੇਸ ਨੂੰ ਕੀਤਾ ਵਾਸ਼। ਕੋਈ ਆਪਾਂ ਇੱਥੇ ਮਤਲਬ ਕਿ ਫੇਸ ਵਾਸ਼ ਦਾ ਇਸਤੇਮਾਲ ਨਹੀਂ ਕੀਤਾ, ਕੋਈ ਸਾਬਣ ਦਾ ਇਸਤੇਮਾਲ ਨਹੀਂ ਕੀਤਾ। ਸਕਿਨ ਦੇਖ ਲਓ, ਜਿੱਦਾਂ ਪੋਲਿਸ਼ ਹੋ ਜਾਂਦੀ ਹੈ ਨਾ, ਇਦਾਂ ਹੋ ਗਈ ਹੈ। ਦੇਖੋ, ਇੱਕਦਮ ਪੋਲਿਸ਼ ਟਾਈਪ ਹੋ ਗਈ, ਕੋਈ ਕਰੀਮ ਕੁਝ ਨਹੀਂ ਲੱਗਾ, ਸਿਰਫ ਓਨਲੀ ਮੇਰੀ ਸਕਿਨ ਨੇ ਇਕੱਲੀ। ਤੁਸੀਂ ਦੇਖ ਸਕਦੇ ਹੋ ਕਿੰਨੀ ਚਮਕ ਆ ਗਈ, ਕਿੰਨਾ ਗਲੋ ਆ ਗਿਆ। ਜਦੋਂ ਵੀ ਤੁਸੀਂ ਫੇਸ਼ੀਅਲ ਜਾਂ ਫੇਸ ਪੈਕ ਲਗਾਉਂਦੇ ਹੋ, ਸਨਸਕ੍ਰੀਨ ਲਗਾਉਣਾ ਨਹੀਂ ਭੁੱਲਣਾ। ਕੋਈ ਵੀ ਲਗਾ ਲਓ, ਚਾਹੇ ਕਿਸੇ ਵੀ ਪ੍ਰਕਾਰ ਦੀ ਤੁਸੀਂ ਲਗਾ ਸਕਦੇ ਹੋ, ਠੀਕ ਹੈ। ਕੋਈ ਵੀ ਸਨਸਕ੍ਰੀਨ ਜਿਹੜੀ ਇਹਨੂੰ ਲਗਾਉਣਾ ਜ਼ਰੂਰੀ ਹੈ। ਵੈਸੇ ਤਾਂ ਮੈਂ ਤਾਂ ਜ਼ਿਆਦਾ ਐਲੋਵੇਰਾ ਜੈਲ ਹੀ ਲਗਾ ਲੈਂਦੀ ਹੁੰਦੀ ਆ। ਅਗਰ ਤੁਸੀਂ ਚਾਹੋ ਤੇ ਐਲੋਵੇਰਾ ਜਿਨ੍ਹਾਂ ਦੇ ਜੈਲ ਜਿਹੜੀ ਹੈ ਨਾ, ਕਈ ਵਾਰ ਹੁੰਦਾ ਹੈ ਸਾਰੇ ਕਈ ਭੈਣਾਂ ਕਹਿੰਦੇ ਸਾਡੇ ਸਕਿਨ ਜਿਹੜੀ ਉਹਦੇ ਨਾਲ ਡਰਾਈ ਹੋ ਜਾਂਦੀ ਹੈ, ਤੇ ਤੁਸੀਂ, ਮੈਂ ਜੇ ਤੁਹਾਨੂੰ ਕਿਹਾ ਨਾ, ਉਹਦੇ ਵਿੱਚ ਚਾਹੇ ਤਾਂ ਤੁਸੀਂ ਥੋੜ੍ਹਾ ਜਿਹਾ ਆਇਲ ਜਿਹੜਾ ਉਹ ਮਿਕਸ ਕਰ ਲਿਆ ਕਰੋ, ਚਾਹੇ ਤੁਸੀਂ ਉਹਦੇ ਵਿੱਚ ਦੇਸੀ ਘਿਓ ਦੇ ਦੋ ਬੂੰਦਾਂ ਮਿਕਸ ਕਰ ਲਿਆ ਕਰੋ, ਤੇ ਜਾਂ ਤੁਸੀਂ ਕੋਈ ਵੀ ਤੁਹਾਨੂੰ ਜਿਹੜੀ ਵੀ ਵਧੀਆ ਲੱਗਦੀ ਹੈ, ਲੈਕਮੀ ਦੀ ਹੋ ਗਈ, ਜੋਏ ਦੀ ਹੋ ਗਈ, ਜਿੱਦਾਂ ਦੀ ਮਰਜ਼ੀ ਤੁਸੀਂ, ਪੌਂਡਸ ਜੈਲ ਹੋ ਗਈ, ਠੀਕ ਹੈ, ਜੋ ਵੀ ਤੁਹਾਨੂੰ ਸੂਟ ਕਰਦੀ ਹੈ ਤੁਸੀਂ ਉਹ ਆਪਣੇ ਫੇਸ ਤੇ ਲਗਾ ਸਕਦੇ ਹੋ। ਮੈਨੂੰ ਜਿਹੜੀ ਨਾ ਹਰ ਪ੍ਰਕਾਰ ਦੀ ਸਨਸਕ੍ਰੀਨ ਜਿਹੜੀ ਹੈ ਨਾ ਮੇਰੇ ਚਿਹਰੇ ਤੇ ਸੂਟ ਕਰ ਜਾਂਦੀ ਹੈ। ਮੇਰਾ ਚਿਹਰਾ ਜਿਹੜਾ ਨੋਰਮਲ ਚਿਹਰਾ ਹੈ ਬਿਲਕੁਲ, ਮੈਂ ਕੁਝ ਵੀ ਲਗਾਉਂਦੀ, ਮੇਰੇ ਸੂਟ ਕਰ ਜਾਂਦਾ ਚਿਹਰੇ ਤੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਸਮਾ ਗਈ ਅੰਦਰ ਹੀ ਸਨਸਕ੍ਰੀਨ ਬਿਲਕੁਲ। ਸਨਸਕ੍ਰੀਨ ਲਗਾਉਣਾ ਤਾਂ ਜ਼ਰੂਰੀ ਹੈ ਕਿਉਂਕਿ ਆਪਾਂ ਧੁੱਪ ਦੇ ਵਿੱਚ ਕੰਮਕਾਰ ਕਰਨੇ ਹੁੰਦੇ ਨੇ, ਧੁੱਪ ਦਾ ਅਸਰ ਜਿਹੜਾ ਹੈ ਉਹ ਸਿੱਧਾ ਸਕਿਨ ਤੇ ਨਹੀਂ ਪੈਂਦਾ ਹੈਗਾ, ਠੀਕ ਹੈ। ਸਕਿਨ ਜਿਹੜੀ ਹੈ ਫਿਰ ਇੱਕਦਮ ਜਿਹੜੀ ਹੈ ਨਾ ਐਨ ਗਲੋਇੰਗ ਰਹਿੰਦੀ ਹੈ ਤੇ ਇੱਕਦਮ ਜਾਨਦਾਰ ਰਹਿੰਦੀ ਹੈ। ਤੇ ਜੋ ਮੈਂ ਤੁਹਾਨੂੰ ਕਹਿੰਦੀ ਹੁੰਦੀ ਕਿ ਪਾਣੀ ਜ਼ਰੂਰ ਪੀਆ ਕਰੋ, ਚਾਹੇ ਜੇ ਹੋ ਸਕੇ ਤੇ ਬੀਟ ਰੂਟ ਜਾਂ ਸਵੇਰੇ ਸਵੇਰੇ ਬੀਟ ਰੂਟ ਦਾ ਪਾਣੀ ਜਿਹੜਾ ਉਹ ਜ਼ਰੂਰ ਪੀਆ ਕਰੋ। ਬੀਟ ਰੂਟ ਰੋਜ਼ ਇੱਕ ਕੱਦੂਕਸ ਕੀਤਾ, ਮਿਕਸੀ ਵਿੱਚ ਗੇੜਾ ਦਵਾਇਆ, ਅਗਰ ਮਿਕਸੀ ਨਹੀਂ ਵੀ ਹੈਗੀ, ਕੱਦੂਕਸ ਕਰਕੇ ਥੋੜ੍ਹਾ ਜਿਹਾ 'ਚ ਪਾਣੀ ਪਾ ਕੇ ਉਹਨੂੰ ਕੱਪੜੇ 'ਚ ਪਾ ਕੇ ਨਿਚੋੜ ਕੇ ਗਲਾਸ ਭਰ ਕੇ ਪਾਣੀ ਦਾ ਕੱਢ ਲਿਆ, ਉਹ ਸਵੇਰੇ ਪੀਆ ਕਰੋ, ਜ਼ਰੂਰ ਪੀਆ ਕਰੋ। ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਲੌਂਗ ਟਾਈਮ ਤੱਕ ਜ਼ਿਆਦਾ ਜਵਾਨ ਰਹੀਏ ਤੇ ਥੋੜ੍ਹਾ ਜਿਹਾ ਕਸ਼ਟ ਤੁਹਾਨੂੰ ਲੈਣਾ ਹੀ ਪੈਣਾ, ਥੋੜ੍ਹਾ ਜਿਹਾ ਆਪਣੀ ਕੇਅਰ ਕਰਨੀ ਹੀ ਪੈਣੀ ਹੈ। ਕੱਲੀਆਂ ਲਾਉਣ ਵਾਲੀਆਂ ਚੀਜ਼ਾਂ ਨਾਲ ਹੀ ਸਕਿਨ ਸਾਡੀ ਜਿਹੜੀ ਹੈ ਨਾ ਜਵਾਨ ਨਹੀਂ ਰਹਿੰਦੀ, ਥੋੜ੍ਹਾ ਜਿਹਾ ਸਾਨੂੰ ਜਿਹੜਾ ਖਾਣ ਪੀਣ ਵਿੱਚ ਨਾ ਉਹ ਬਦਲਾਵ ਲੈ ਕੇ ਆਉਣਾ ਚਾਹੀਦਾ। ਰੋਟੀ ਜਿਹੜੀ ਹੈ ਨਾ ਵੱਧਦੀ ਉਮਰ ਨਾਲ ਘਟਾ ਦੇਣੀ ਚਾਹੀਦੀ ਹੈ, ਜ਼ਿਆਦਾਤਰ ਲਿਕਵਿਡ ਚੀਜ਼ਾਂ ਪੀਣੀਆਂ ਚਾਹੀਦੀਆਂ ਨੇ। ਦੁੱਧ ਪੀਓ, ਲੱਸੀ ਪੀਓ, ਦਹੀਂ ਖਾਓ, ਇਹ ਚੀਜ਼ਾਂ ਖਾਓ। ਖੀਰਾ ਹੋ ਗਿਆ, ਖੀਰੇ ਦਾ ਜੂਸ ਹੋ ਗਿਆ, ਪੁਦੀਨਾ ਪਾਣੀ ਹੋ ਗਿਆ, ਨਿੰਬੂ ਪਾਣੀ ਹੋ ਗਿਆ, ਬੀਟਰੂਟ ਦਾ ਰਸ ਹੋ ਗਿਆ, ਇੱਦਾਂ ਦੀਆਂ ਚੀਜ਼ਾਂ। ਮੈਂ ਤਾਂ ਜਦੋਂ ਅਸੀਂ ਘਰੇ ਕਰੇਲੇ ਬਣਾਉਂਦੇ ਹੁੰਦੇ ਹਾਂ, ਕਰੇਲਿਆਂ ਦੇ ਜਿਹੜੇ ਛਿਲਕੇ ਉਹ ਲਾਹ ਦਿੰਦੇ ਹਾਂ, ਉਹ ਧੋ ਕੇ ਚੰਗੀ ਤਰ੍ਹਾਂ ਉਹਦਾ ਵੀ ਜੂਸ ਕੱਢ ਕੇ ਉਹ ਵੀ ਪੀ ਜਾਂਦੀ ਹਾਂ, ਠੀਕ ਹੈ। ਕੌੜੀਆਂ ਕੂੜੀਆਂ ਚੀਜ਼ਾਂ ਜਿੰਨੀਆਂ ਖਾਓ ਪੀਓਗੇ, ਜਿੰਨਾ ਇੱਦਾਂ ਦੀਆਂ ਚੀਜ਼ਾਂ ਖਾਓਗੇ, ਤੁਹਾਡੀ ਸਕਿਨ ਓਨੀ ਹੀ ਗਲੋ ਕਰੇਗੀ, ਠੀਕ ਹੈ। ਉਮੀਦ ਹੈ ਕਿ ਵੀਡੀਓ ਤੁਹਾਨੂੰ ਪਸੰਦ ਆਈ ਹੋਣੀ। ਵੀਡੀਓ ਥੋੜ੍ਹੀ ਜਿਹੀ ਵੀ ਪਸੰਦ ਆਈ ਹੈ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜ਼ਰੂਰ ਕਰਨਾ। ਇਸੇ ਤਰ੍ਹਾਂ ਹੀ ਤੁਹਾਡੇ ਨਾਲ ਮਿਲਦੇ ਰਵਾਂਗੇ, ਸੋਹਣੇ ਸੋਹਣੇ ਫੇਸ਼ੀਅਲ ਲੈ ਕੇ, ਸੋਹਣੇ ਸੋਹਣੇ ਟਿਪਸ ਜਿਹੜੇ ਨੇ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ, ਤਾਂ ਜੋ ਤੁਹਾਡੀ ਸਕਿਨ ਜਿਹੜੀ ਇੱਕਦਮ ਯੰਗ ਰਵੇ, ਇੱਕਦਮ ਜਵਾਨ ਰਵੇ। ਚਲੋ ਜੀ, ਫਿਰ ਮਿਲਦੇ ਹਾਂ ਜੀ, ਬਾਏ ਬਾਏ।